ਹੈਲੋ, ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur rajinder punjabi vlogs ਵਿੱਚ ਸਵਾਗਤ ਹੈ। ਵਾਹਿਗੁਰੂ ਕਰੇ ਖੁਸ਼ ਰਹੋ, ਚੜ੍ਹਦੀ ਕਲਾ ਚ ਰਹੋ ਜੀ। ਵਲੌਗ ਦੀ ਸ਼ੁਰੂਆਤ ਕਰਨ ਲੱਗੇ ਸੀ, ਇੱਧਰ ਬਣਾਉਣ ਲੱਗੇ ਸੀ ਆਪਾਂ ਅੱਜ ਛਿਲਕਿਆਂ ਦੀ ਸਬਜ਼ੀ, ਜਿਹੜੀ ਆਪਣੇ ਘੀਆ ਦੇ ਛਿਲਕੇ ਹੁੰਦੇ ਆ। ਆਹ ਦਿਖਾਨੀ ਆ ਤੁਹਾਨੂੰ, ਆਹ ਦੇਖੋ ਜੀ, ਘੀਆ ਦੇ ਛਿਲਕਿਆਂ ਦੀ ਸਬਜ਼ੀ। ਜਿਵੇਂ ਬਹੁਤ ਸਾਰੀਆਂ ਭੈਣਾਂ ਹੁੰਦੀਆਂ ਨਾ, ਘੀਆ ਦੇ ਛਿਲਕੇ ਜਿਹੜੀਆਂ ਕੱਟਦੀਆਂ ਨੇ ਤੇ ਸਿੱਟ ਦਿੰਦੀਆਂ ਨੇ, ਇਹਨਾਂ ਨੂੰ ਨਾ ਸਿੱਟਿਆ ਕਰੋ। ਇਹ ਬਹੁਤ ਵਧੀਆ ਇਹਦੀ ਸਬਜ਼ੀ ਬਣਦੀ ਹੈ, ਬਹੁਤ ਟੇਸਟੀ ਵੀ ਬਣਦੀ ਹੈ। ਤੇ ਉਹਦੇ ਵਿੱਚ ਆ ਦੇਖੋ ਜੀ ਮੈਂ ਕੀ ਕੁਝ ਪਾਵਾਂਗੀ। ਆ ਦੇਖ ਲਓ, ਮੈਂ ਛਿਲਕੇ ਲੈ ਲਏ ਨੇ। ਆ ਥੋੜੀ ਜਿਹੀ ਮੇਰੇ ਕੋਲ ਗੋਭੀ ਪਈ ਹੋਈ ਸੀਗੀ, ਮੈਂ ਗੋਭੀ ਵੀ ਲੈ ਲਈ ਹੈ। ਪਿਆਜ਼ ਕੱਟ ਲਏ ਨੇ, ਠੀਕ ਹੈ, ਸਾਰੇ ਛਿਲਕੇ ਤੇ ਹਰੀਆਂ ਮਿਰਚਾਂ, ਆਲੂ। ਇਹ ਬਹੁਤ ਸਵਾਦ ਸਬਜ਼ੀ ਬਣਦੀ ਹੈ, ਤੁਸੀਂ ਬਣਾ ਕੇ ਦੇਖਿਓ, ਬੱਚਿਆਂ ਨੂੰ ਵੀ ਬਣਾ ਕੇ ਖਵਾਇਆ ਕਰੋ। ਇਹ ਤਾਕਤਵਰ ਵੀ ਬਹੁਤ ਹੁੰਦੀ ਹੈ ਸਬਜ਼ੀ, ਟੇਸਟੀ ਵੀ ਬਣਦੀ ਹੈ, ਮਤਲਬ ਤਾਕਤਵਰ ਵੀ ਹੁੰਦੀ ਹੈ। ਇਹਦੇ 'ਚ ਨਾ ਪ੍ਰੋਟੀਨ ਦੀ ਮਾਤਰਾ ਬਹੁਤ ਜ਼ਿਆਦਾ ਪਾਈ ਜਾਂਦੀ ਹੈ। ਤੇ ਆਹ ਦੇਖੋ ਜੀ, ਆਪਾਂ ਗੋਭੀ ਵਗੈਰਾ ਕੱਟ ਲਈ ਸੀ ਆਪਣੀ, ਇੱਕ ਪਈ ਛੋਟੀ ਜਿਹੀ ਪਈ ਸੀ ਮੇਰੇ ਕੋਲ ਫੁੱਲ। ਤੇ ਇੱਧਰ ਆਪਾਂ ਹੁਣ ਇਹਨਾਂ ਨੂੰ ਬਰੀਕ ਬਰੀਕ ਕੱਟ ਲੈਣੇ। ਇੱਧਰ ਮੈਂ ਤੇਲ ਕੱਟ ਲਿਆ, ਸਭ ਤੋਂ ਪਹਿਲਾਂ ਤੇਲ ਧਰ ਲਿਆ ਗਰਮ ਕਰਨ ਲਈ, ਠੀਕ ਹੈ ਜੀ। ਇੱਧਰ ਪਿਆਜ਼ ਆਪਾਂ ਕੱਟ ਲੈਂਦੇ ਹਾਂ। ਤੇ ਲਓ ਜੀ, ਇੱਧਰ ਆਪਾਂ ਆਪਣੇ ਪਿਆਜ਼ ਕੱਟ ਲਈਏ, ਤੇਲ ਸਾਡਾ ਹੋ ਗਿਆ ਗਰਮ, ਠੀਕ ਹੈ ਜੀ। ਇਹ ਲੰਬੇ ਲੰਬੇ ਪਿਆਜ਼ ਕੱਟ ਲਓ, ਚਾਹੇ ਇਹਦੇ 'ਚ ਛੋਟੇ ਛੋਟੇ ਕੱਟ ਲਓ। ਬਿਲਕੁਲ ਸਿੰਪਲ ਤੇ ਸੌਖੇ ਤਰੀਕੇ ਨਾਲ ਬਣ ਜਾਂਦੀ ਹੈ ਸਬਜ਼ੀ, ਬਹੁਤ ਆਸਾਨ ਵੀ ਬਣਾਉਣੀ ਹੁੰਦੀ ਹੈ। ਤੇ ਇੱਧਰ ਸਰਦਾਰ ਜੀ ਭੁੰਨਣ ਲੱਗੇ ਛੱਲੀ, ਛੋਟੀਆਂ ਛੋਟੀਆਂ ਛੱਲੀਆਂ ਹਾਲੇ ਲੱਗੀਆਂ ਸੀ, ਉੱਪਰ ਲੱਗੀਆਂ ਹੋਈਆਂ, ਤੁਸੀਂ ਪਹਿਲਾਂ ਵੀ ਦੇਖਿਆ, ਮੈਂ ਦਿਖਾਈਆਂ ਸੀ ਤੁਹਾਨੂੰ। ਤੇ ਲਿਆਂਦੇ ਆ, ਦੇਖੋ ਛੋਟੀਆਂ ਛੋਟੀਆਂ ਬਿਲਕੁਲ, ਕੋਈ ਕੋਈ ਮਤਲਬ ਜ਼ਿਆਦਾ ਹੀ ਛੋਟੀ ਛੋਟੀ ਜਿਹੀ ਹੋਈ ਹੈ। ਉੱਪਰ ਲੱਗਿਆ ਹੈ ਨਾ, ਮੈਂ ਕੁਛ ਨਾ ਕੁਛ ਲਗਾਉਂਦੀ ਰਹਿੰਦੀ ਹੁੰਦੀ ਆ। ਤੇ ਭੁੱਜੀ ਹੋਈ ਛੱਲੀ ਤੇ ਵੈਸੇ ਵੀ ਜਿਵੇਂ ਇਹਦੇ ਸਵੀਟ ਕੋਰਨ ਜੇ ਬਣਾ ਲਓ ਤੇ ਉਹ ਜ਼ਿਆਦਾ ਟੇਸਟੀ ਲੱਗਦੇ ਆ। ਤੇ ਤੁਹਾਡੇ ਅੱਗੇ ਇੱਕ ਰਿਕੁਐਸਟ ਕਰਦੇ ਹਾਂ ਜੀ, ਤੁਹਾਡੀ ਜ਼ਰੂਰ ਸਾਡੇ ਅੱਗੇ ਸਾਰਿਆਂ ਅੱਗੇ ਬੇਨਤੀ ਹੈ ਜੀ, ਰੱਬ ਦਾ ਵਾਸਤਾ ਹੈ ਹਰਜਿੰਦਰ ਵੀਰ ਲਈ ਤੇ ਬਾਕੀ ਜਿਹੜਾ ਕਹਿਰ ਦੁਨੀਆ ਦੇ ਵਿੱਚ ਮੱਚ ਰਿਹਾ, ਤੁਸੀਂ ਹਰ ਜਗ੍ਹਾ ਦੇਖ ਰਹੇ ਹੋਣੇ ਕਿ ਹਰ ਜਗ੍ਹਾ ਪਾਣੀ, ਕਿੰਨਾ ਪਾਣੀ, ਲੋਕਾਂ ਦਾ ਕਿੰਨਾ ਨੁਕਸਾਨ ਹੋ ਰਿਹਾ, ਬਹੁਤ ਦੇਖ ਕੇ ਦਿਲ ਦੁਖੀ ਹੁੰਦਾ ਹੈ। ਸਾਰੇ ਭੈਣ ਭਰਾਵਾਂ ਅੱਗੇ ਮੈਂ ਇਹੀ ਰਿਕਵੈਸਟ ਕਰੂੰਗੀ ਕਿ ਜੀ ਅਰਦਾਸ ਕਰਿਆ ਕਰੋ। ਕਹਿੰਦੇ ਅਰਦਾਸ ਦੇ ਵਿੱਚ ਬਹੁਤ ਸ਼ਕਤੀ ਹੁੰਦੀ ਹੈ ਤੇ ਪਰਮਾਤਮਾ ਬਹੁਤ ਜਲਦੀ ਸੁਣਦਾ ਹੈ ਨਾ। ਜੇ ਆਪਾਂ ਸਾਰੇ ਜਣੇ ਹਰਜਿੰਦਰ ਵੀਰ ਦੇ ਲਈ ਵੀ ਤੇ ਦੁਨੀਆ ਦੇ ਲਈ ਵੀ ਆਪਾਂ ਕੋਸ਼ਿਸ਼ ਕਰੀਏ ਨਾ, ਰੋਜ਼ ਇੱਕ ਇੱਕ ਚੌਪਈ ਸਾਹਿਬ ਦਾ ਪਾਠ ਵੀ ਕਰੀਏ, ਅਰਦਾਸ ਕਰੀਏ ਤੇ ਬਾਬਾ ਜੀ ਜਦ ਸਾਡੀ ਜ਼ਰੂਰ ਸੁਣਨਗੇ। ਪਰਮਾਤਮਾ ਸਭ ਦਾ ਭਲਾ ਕਰੇ, ਇਹੀ ਕਰਿਆ ਕਰੋ, ਤੁਸੀਂ ਵੀ ਕਰਿਆ ਕਰੋ ਮਿਹਰਬਾਨੀ ਕਰਕੇ ਅਰਦਾਸਾਂ, ਠੀਕ ਹੈ ਜੀ। ਬਹੁਤ ਦੁੱਖ ਹੁੰਦਾ, ਮੈਂ ਡੇਲੀ ਦੇਖਦੀ ਹਾਂ ਕਈਆਂ ਦੀਆਂ ਫਸਲਾਂ ਖਰਾਬ ਹੋ ਰਹੀਆਂ, ਕਿਸੇ ਦਾ ਕੁਝ ਖਰਾਬ ਹੋ ਰਿਹਾ। ਕਹਿੰਦੇ ਆਪਾਂ ਬੈਠੇ ਕੁਝ ਨਹੀਂ ਕਰ ਸਕਦੇ, ਪਰ ਅਰਦਾਸ ਤੇ ਆਪਾਂ ਕਰ ਹੀ ਸਕਦੇ ਹਾਂ ਨਾ। ਤੇ ਬੜਾ ਮਤਲਬ ਪਰਮਾਤਮਾ ਕਰੇ, ਅਸੀਂ ਇਹੀ ਕਹਿੰਦੇ ਆ। ਇੱਕ ਤਾਂ ਹਰਜਿੰਦਰ ਵੀਰ ਨੂੰ ਸਜ਼ਾ ਹੀ ਘੱਟ ਹੋ ਜੇ, ਸਜ਼ਾ ਘੱਟ ਤਾਂ ਕਿਆ, ਬਿਲਕੁਲ ਹੋਵੇ ਹੀ ਨਾ। ਮੰਨਦੇ ਹਾਂ ਉਹਦੇ ਤੋਂ ਗਲਤੀ ਹੋਈ ਹੈ, ਪਰ ਜਾਣ ਬੁੱਝ ਕੇ ਤੇ ਉਹਨੇ ਗਲਤੀ ਨਹੀਂ ਕੀਤੀ ਹੈਗੀ। ਬਸ ਪਰਮਾਤਮਾ, ਚਲੋ ਹੁਣ ਜਾਣੇ ਅਣਜਾਣੇ 'ਚ ਜਿੱਦਾਂ ਵੀ ਹੋਇਆ, ਬਸ ਆਪਾਂ ਤਾਂ ਇਹੀ ਅਰਦਾਸ ਕਰਾਂਗੇ ਕਿ ਉਹਨੂੰ ਵਿਚਾਰੇ ਨੂੰ ਨਾ, ਮਤਲਬ ਉਹਦੀ ਮਾਂ ਦਾ ਕੀ ਹਾਲ ਹੋਣਾ, ਸਭ ਤੋਂ ਜ਼ਿਆਦਾ ਸਾਨੂੰ ਇਹੀ ਦੁੱਖ ਹੁੰਦਾ ਹੈ, ਬਹੁਤ ਦੁੱਖ ਹੁੰਦਾ ਹੈ ਨਾ ਜੀ। ਸਾਡਾ ਦੇਖੋ, ਸਾਡੇ ਬੱਚੇ ਇੱਕ ਦਿਨ ਨਾ ਸਾਡੇ ਕੋਲ ਹੋਣ ਜਾਂ ਕੁਝ ਵੀ ਮਾੜੇ ਜਿਹੇ ਉਦਾਸ ਹੋਣ ਤੇ ਸਾਡਾ ਕਿੰਨਾ ਮਨ ਦੁਖੀ ਹੁੰਦਾ ਹੈ, ਤੇ ਉਸ ਮਾਂ ਦਾ ਕੀ ਹਾਲ ਹੁੰਦਾ ਹੋਣਾ ਜੀ। ਬਹੁਤ ਜ਼ਿਆਦਾ ਦੁੱਖ ਹੋਇਆ ਇਹ ਚੀਜ਼ ਸੁਣ ਕੇ ਸਾਨੂੰ। ਪਰਮਾਤਮਾ ਨਾ ਕਰੇ, ਬਸ ਇਹੀ ਸ਼ੁਕਰਾਨਾ ਕਰੀਦਾ। ਹਰ ਕੋਈ, ਬਹੁਤ ਸਾਰੇ ਉਹਦੇ ਨਾਲ, ਮੈਂ ਦੇਖਿਆ ਬਹੁਤ ਦੁਨੀਆ ਹੈ ਉਹਦੇ ਨਾਲ, ਪਰਮਾਤਮਾ ਦੀ ਬਹੁਤ ਕਿਰਪਾ ਹੈ। ਪਰ ਆਪਾਂ ਵੀ ਹਰ ਇੱਕ ਭੈਣ ਭਰਾ ਨੂੰ ਚਾਹੀਦਾ ਹੈ ਨਾ, ਜਿਹੜੇ ਜਿਹੜੇ ਭੈਣ ਭਰਾ ਉਹਦੇ ਨਾਲ ਹੈ, ਬਸ ਅਰਦਾਸਾਂ ਕਰੋ ਕਿ ਉਹ ਵੀਰ ਆਪਣਾ, ਚਾਹੇ ਬੇਸ਼ੱਕ ਆਪਣੇ ਘਰ ਆ ਜਾਵੇ, ਉਹ ਠੀਕ ਹੈ, ਆਪਣੀ ਮਾਂ ਦੇ ਕੋਲ ਤਾਂ ਹੋਊਗਾ। ਪਰ ਇੱਥੇ ਬੈਠੀ ਤਾਂ ਦੇਖੋ, ਜਿਵੇਂ ਮਾਂ ਨਹੀਂ ਮਿਲ ਸਕਦੀ, ਕਿੰਨਾ ਵਿਚਾਰੀ ਪਰੇਸ਼ਾਨ ਹੁੰਦੀ ਹੋਣੀ ਹੈ, ਕਿੰਨਾ ਉਹਨੂੰ ਦੁੱਖ ਹੁੰਦਾ ਹੋਣਾ ਇਹ ਚੀਜ਼ਾਂ ਦਾ। ਆਪਾਂ ਕਿਹੜਾ ਉਹਨਾਂ ਨੂੰ ਦੇਖਿਆ, ਪਰ ਆਪਾਂ ਅੰਦਾਜ਼ਾ, ਹਰ ਇੱਕ ਮਾਂ ਤਾਂ ਅੰਦਾਜ਼ਾ ਲਾ ਸਕਦੀ ਹੈ ਕਿ ਇੱਕ ਮਾਂ ਤੇ ਕੀ ਬੀਤ ਰਹੀ ਹੋਣੀ ਹੈ, ਉਸ ਮਾਂ ਤੇ ਕੀ ਬੀਤ ਰਹੀ ਹੋਣੀ ਹੈ ਨਾ। ਸਾਨੂੰ ਹੀ ਦੁੱਖ ਆਂਦਾ ਪਿਆ ਕਿ ਮਤਲਬ ਮਾਂ ਦਾ ਕੀ ਹਾਲ ਹੋਏਗਾ ਤੇ ਉਸ ਮਾਂ ਦਾ ਤਾਂ ਵਿਚਾਰੀ ਦਾ ਕੀ ਹਾਲ ਹੋਊਗਾ। ਆਪਾਂ ਹੀ ਵੇਖ ਲਓ, ਆਪਣੇ ਬੱਚਿਆਂ ਨੂੰ ਲੈ ਕੇ ਮਾੜਾ ਜਿਹਾ ਕੁਝ ਹੋਵੇ ਤੇ ਆਪਾਂ ਕਿੰਨੇ ਪਰੇਸ਼ਾਨ ਹੋ ਜਾਂਦੇ ਆ। ਸਾਡੇ ਬੱਚੇ ਇੱਕ ਟਾਈਮ ਰੋਟੀ ਵੀ ਨਹੀਂ ਖਾਂਦੇ, ਅਸੀਂ ਤਾਂ ਪਰੇਸ਼ਾਨ ਹੋ ਜਾਂਦੇ ਆ। ਪਰ ਅਸੀਂ ਤਾਂ ਪ੍ਰਮਾਤਮਾ ਅੱਗੇ ਹੀ, ਮੈਂ ਵੀ ਅਰਦਾਸਾਂ ਕਰਦੀ ਹਾਂ, ਜ਼ਰੂਰ ਪਾਠ ਵੀ ਕਰਦੇ ਹਾਂ ਵੀ ਮਾਲਕ ਠੀਕ ਠਾਕ ਬਸ ਆਪਣੇ ਘਰ ਆ ਜਾਵੇ ਉਹ ਬੱਚਾ, ਚਾਹੇ ਉਹਦੀ ਸਜ਼ਾ ਘੱਟ ਹੋ ਜਾਵੇ ਬਿਲਕੁਲ। ਮੈਂ ਤਾਂ ਕਹਿੰਦੀ ਹਾਂ 10 ਸਾਲ ਛੱਡੋ, 10 ਦਿਨ ਦੀ ਵੀ ਸਜ਼ਾ ਨਾ ਹੋਵੇ ਵਾਹਿਗੁਰੂ। ਉਹਨਾਂ ਨੂੰ ਬਸ ਚੰਗੇ ਹੋਣ ਤਾਂ ਇਹਨੂੰ ਘਰੇ ਭੇਜ ਦੇਣ, ਉਹ ਸਭ ਤੋਂ ਵਧੀਆ ਰਹੇਗਾ। ਆਪਣੀ ਮਾਂ ਦੇ ਕੋਲ ਇੱਕ ਬੱਚਾ ਆ ਜਾਏਗਾ। ਤੇ ਇੱਕ ਦੁਨੀਆ ਤੇ ਬਹੁਤ ਸਾਰਾ ਕਹਿਰ ਮਚ ਰਿਹਾ। ਪਤਾ ਨਹੀਂ ਤਾਂ ਇਹ 2025 ਵਾਕਈ ਕਿੰਨਾ ਮਾੜਾ ਚੜ੍ਹਿਆ। ਬਹੁਤ ਮਤਲਬ ਹਾਦਸੇ ਹੋ ਚੁੱਕੇ ਹੈ, ਔਰ ਹਾਦਸੇ ਆਪਾਂ ਡੇਲੀ ਨਿੱਤ ਦਿਹਾੜੇ ਨਵਾਂ ਨਵਾਂ ਕੁਝ ਨਾ ਕੁਝ ਦੇਖਦੇ ਹੀ ਪਏ ਆ। ਬਸ ਸਾਰੇ ਭੈਣ ਭਰਾਵਾਂ ਅੱਗੇ, ਮੇਰੇ ਜਿਹੜੇ ਭੈਣ ਭਰਾ ਮੇਰੀ ਵੀਡੀਓ ਦੇਖ ਰਹੇ ਹੋਣਗੇ, ਬਸ ਇਹੀ ਬੇਨਤੀ ਕਰੂੰਗੀ ਜੀ, ਬਸ ਅਰਦਾਸ ਕਰੋ, ਵੱਧ ਤੋਂ ਵੱਧ ਪਾਠ ਕਰੋ ਕਿ ਇਹ ਜਿਹੜੇ ਕਹਿਰ ਚੱਲ ਰਹੇ ਨੇ ਸਭ ਟਲ ਜਾਣ ਤੇ ਹਰਜਿੰਦਰ ਵੀਰ ਵੀ ਬੱਚਾ ਜਿਹੜਾ ਹੈਗਾ ਨਾ ਆਪਣੇ ਘਰ ਸੁੱਖ ਸੇਤੀ ਆਪਣੇ ਘਰ ਵਾਪਸ ਆ ਜਾਵੇ। ਪਰਦੇਸੀਆਂ ਦੀ ਜ਼ਿੰਦਗੀ ਸਾਨੂੰ ਪਤਾ ਜੀ ਕਿੰਨੀ ਔਖੀ ਹੁੰਦੀ ਹੈ, ਬਹੁਤ ਔਖਾ ਹੁੰਦਾ ਹੈ ਪਰਦੇਸ ਵਿੱਚ ਰਹਿ ਕੇ ਕੱਟਣੀ ਜ਼ਿੰਦਗੀ, ਬਹੁਤ ਔਖੀ ਹੈ। ਸਾਡੀ ਸਬਜ਼ੀ, ਮੈਂ ਕਿਹਾ ਇਹ ਵਾਲੀ ਸਬਜ਼ੀ ਜਿਹੜੀ ਬਣਾਉਂਦੇ ਹੁੰਦੇ ਆ ਨਾ, ਬਹੁਤ ਟੇਸਟੀ ਬਣਦੀ ਏ, ਤੁਹਾਨੂੰ ਵੀ ਪਤਾ, ਤੇ ਤੁਸੀਂ ਜ਼ਰੂਰ ਬਣਾਇਆ ਕਰੋ। ਜਿਵੇਂ ਆਪਾਂ ਲੌਕੀ ਦੇ ਆਪਾਂ ਬਣਾਉਂਦੇ ਆ ਨਾ, ਤੇ ਲੌਕੀ ਦੇ ਭੈਣਾਂ ਬਹੁਤ ਛਿਲਕੇ ਸੁੱਟ ਦਿੰਦੀ, ਬਣਾਣੀ ਉਸੇ ਤਰ੍ਹਾਂ ਹੀ ਹੈ, ਕੋਈ ਇਹਦੇ ਚ ਔਖਾ ਕੰਮ ਨਹੀਂ ਹੈਗਾ, ਠੀਕ ਹੈ ਜੀ। ਔਰ ਉਹੀ ਚੀਜ਼ਾਂ ਪਾਣੀਆਂ ਬਸ। ਮੇਰੇ ਕੋਲ ਗੋਭੀ ਪਈ ਸੀ, ਮੈਂ ਇਹਦੇ ਚ ਪਾਤੀ, ਹੋਰ ਕੁਝ ਨਹੀਂ ਪਾਣਾ ਇਹਦੇ ਚ, ਕੋਈ ਆਪਾਂ ਨੂੰ ਜ਼ਿਆਦਾ ਝਮੇਲੇ ਨਹੀਂ ਕਰਨੇ ਪੈਣੇ। ਵੱਡੀਆਂ ਵੱਡੀਆਂ ਮਿਰਚਾਂ ਸੀ, ਜਿਹੜੇ ਸ਼ੌਕੀਨ ਆ ਉਹ ਪਾ ਸਕਦੇ ਆ। ਬਾਕੀ ਆਹ ਦੇਖੋ ਜੀ, ਮੈਂ ਬਰੀਕ ਬਰੀਕ ਜੇ ਕੱਟ ਲਏ ਛਿਲਕੇ ਵੀ, ਠੀਕ ਹੈ, ਛੋਟੇ ਛੋਟੇ ਕੱਟ ਲਏ, ਕੋਈ ਕੋਈ ਰਹਿ ਹੀ ਗਿਆ ਵਿੱਚ। ਤੇ ਛੋਟੇ ਛੋਟੇ ਆਲੂ ਕੱਟ ਲਏ। ਮੇਰੇ ਕੋਲ ਇੱਕ ਗੋਭੀ ਦਾ ਛੋਟਾ ਜਿਹਾ ਫੁੱਲ ਪਿਆ ਸੀ, ਉਹ ਵੀ ਕੱਟ ਲਿਆ। ਹੁਣ ਇਹਨਾਂ ਨੂੰ ਮਿਕਸ ਕਰਕੇ ਨਾ ਇਦਾਂ ਹੀ ਬਣਾ ਦਾਂਗੇ।
ਤੇ ਤਾਕਤਵਰ ਵੀ ਹੁੰਦੀ ਹੈ ਦਹੀਂ ਦੇ ਨਾਲ। ਤੇ ਜਿਵੇਂ ਜਿਵੇਂ ਆਪਣੇ ਕੋਲ ਦਹੀਂ ਹੋਵੇ ਨਾ, ਰਾਇਤਾ ਵਗੈਰਾ ਤਾਂ ਆਪਾਂ ਪਾਉਂਦੇ ਹੀ ਆ, ਤੇ ਉਹਦੇ ਨਾਲ ਵੀ ਇਹ ਸਬਜ਼ੀ ਬਹੁਤ ਟੇਸਟੀ ਲੱਗਦੀ ਹੈ। ਕੁਝ ਵੀ ਨਹੀਂ ਪਾਣਾ, ਬਿਲਕੁਲ ਸੌਖੀ ਤੇ ਸਿੰਪਲ ਬਣਦੀ ਹੈ। ਠੀਕ ਹੈ, ਬਾਕੀ ਜੀ ਮੈਂ ਤੁਹਾਡੇ ਅੱਗੇ ਇਹੀ ਹੱਥ ਜੋੜੂੰਗੀ ਸਾਰੇ ਭੈਣ ਭਰਾਵਾਂ ਅੱਗੇ, ਜਿਹੜੇ ਜਿਹੜੇ ਮੇਰੀ ਵੀਡੀਓ ਦੇਖਦੇ, ਜ਼ਰੂਰ ਅਰਦਾਸ ਕਰਿਓ, ਇੱਕ ਮਾਂ ਦਾ ਬੱਚਾ ਮਾਂ ਦੇ ਕੋਲ ਆ ਜੇ, ਮਾਂ ਨੂੰ ਮਿਲ ਜੇ। ਜਿੰਨਾ ਹੋ ਸਕਦਾ ਆਪਾਂ ਉਹਨੂੰ ਸਪੋਰਟ ਕਰ ਹੀ ਰਹੇ ਹਾਂ, ਹਨਾ ਜੀ। ਤੇ ਦੇਖ ਲਓ, ਬਹੁਤ ਦੁਨੀਆ ਨਾਲ ਵੀ ਹੁੰਦੀ ਹੈ, ਕਈ ਹੁੰਦੇ ਆ ਖਿਲਾਫ ਇੱਕ ਦੂਜੇ ਦੇ, ਪਰ ਬੜੀ ਦੁਨੀਆ ਦਾ ਸਾਥ ਵੀ ਹੁੰਦਾ, ਐਸਾ ਕੁਝ ਨਹੀਂ ਹੈ। ਕਹਿੰਦੇ ਜੇ 90% ਦੁਨੀਆ ਮਾੜੀ ਹੈ ਤੇ 10% ਦੁਨੀਆ ਚੰਗੀ ਵੀ ਹੈਗੀ ਹੈ ਦੁਨੀਆ ਦੇ ਵਿੱਚ। ਐਸਾ ਕੁਝ ਨਹੀਂ ਹੈ ਜੀ। ਪਰਮਾਤਮਾ ਨੇ ਬਹੁਤ ਚੰਗੇ ਲੋਕ ਵੀ ਬਣਾਏ ਹੋਏ ਨੇ, ਕੋਈ ਕਿਸੇ ਦਾ ਭਲਾ ਵੀ ਸੋਚਦਾ। ਔਰ ਇਹਨੂੰ ਸਬਜ਼ੀ ਦੇ ਵਿੱਚ ਨਾ ਆਪਾਂ ਹੁਣ ਬਿਲਕੁਲ ਵੀ ਨਮਕ ਨਹੀਂ ਪਾਣਾ, ਨਾ ਸੌਰੀ, ਪਾਣੀ ਨਹੀਂ ਪਾਣਾ, ਇਹਨੂੰ ਸਿਮ ਤੇ ਇੱਦਾਂ ਹੀ ਢੱਕ ਦੇਣਾ। ਇੱਧਰ ਆਪਾਂ ਗੁੰਨ ਲਈਏ ਜੀ ਆਪਣਾ ਆਟਾ। ਬਾਕੀ ਇਹ ਸਬਜ਼ੀ ਬਣੇਗੀ ਜੀ, ਤੁਹਾਨੂੰ ਜ਼ਰੂਰ ਦਿਖਾਉਂਗੀ, ਠੀਕ ਹੈ ਜੀ, ਕਿੱਦਾਂ ਦੀ ਬਣਦੀ ਹੈ, ਬਹੁਤ ਟੇਸਟੀ। ਤੇ ਇੱਧਰ ਆਪਾਂ ਬਣਾਈਆਂ ਸੀ ਸ਼ਿਮਲਾ ਮਿਰਚਾਂ। ਜਿਹੜੇ ਨਹੀਂ ਖਾਂਦੇ ਨਾ ਜਿਹੜੀ ਸਬਜ਼ੀ, ਦੂਸਰੀ ਸਬਜ਼ੀ ਆਪਾਂ ਜ਼ਰੂਰ ਬਣਾਉਣੀ ਹੁੰਦੀ ਹੈ। ਅਕਸਰ ਕਈ ਵਾਰੀ ਹੁੰਦਾ ਕਿ ਇੱਕ ਸਬਜ਼ੀ ਸਾਡੇ ਘਰ ਬਣੀ ਹੋਵੇ ਤੇ ਆਪਾਂ ਨਹੀਂ ਖਾਂਦੇ। ਤੇ ਆਹ ਦੇਖੋ ਜੀ, ਇੱਧਰ ਬਣਿਆ ਸਾਡੀ ਸ਼ਿਮਲਾ ਮਿਰਚ, ਜੋ ਕਿ ਮੈਂ ਖਾਂਦੀ ਨਹੀਂ ਹੈਗੀ, ਮੈਨੂੰ ਤਾਂ ਬਿਲਕੁਲ ਵੀ ਵਧੀਆ ਨਹੀਂ ਲੱਗਦੀ। ਆਲੂ ਬੈਂਗਣ ਹੋਏ, ਸ਼ਿਮਲਾ ਮਿਰਚ ਹੋਈ ਤੇ ਟਿੰਡੇ ਹੋਏ, ਇਹ ਤਾਂ ਬਿਲਕੁਲ ਵੀ ਸਬਜ਼ੀਆਂ ਮੇਰੇ ਮਨ ਨੂੰ ਨਹੀਂ ਭਾਂਦੀਆਂ, ਨਾ ਮੈਂ ਖਾਂਦੀ ਹਾਂ ਜੀ, ਨਾ ਮੇਰੇ ਮਨ ਨੂੰ ਭਾਂਦੀਆਂ। ਇਹਨਾਂ ਨੂੰ ਦੇਖ ਕੇ ਤਾਂ ਸੱਚੀ ਪੁੱਛੋ ਨਾ, ਮੇਰੀ ਅੱਧੀ ਭੁੱਖ ਹੀ ਮਰ ਜਾਂਦੀ ਹੈ। ਔਰ ਕਿੰਨਾ ਕਿੰਨਾ ਨੂੰ ਇਹ ਸਬਜ਼ੀ ਪਸੰਦ ਹੈ, ਮੈਨੂੰ ਜ਼ਰੂਰ ਕਮੈਂਟਾਂ ਵਿੱਚ ਦੱਸਿਓ। ਔਰ ਕੌਣ ਕੌਣ ਮੇਰੇ ਕਮੈਂਟ, ਮਤਲਬ ਵੀਡੀਓ ਦੇਖ ਰਿਹਾ ਤੇ ਪਲੀਜ਼ ਕਮੈਂਟ ਜ਼ਰੂਰ ਕਰਿਆ ਕਰੋ, ਲਾਈਕ ਵੀ ਜ਼ਰੂਰ ਕਰਿਆ ਕਰੋ, ਠੀਕ ਹੈ ਜੀ। ਬਹੁਤ ਸਾਰੇ ਭੈਣ ਭਰਾਵਾਂ ਦਾ ਸਪੋਰਟ ਮਿਲਦਾ ਮੈਨੂੰ ਬਹੁਤ, ਮਤਲਬ ਹਰ ਵੇਲੇ ਮੈਂ ਹਮੇਸ਼ਾ ਤੁਹਾਡਾ ਸ਼ੁਕਰੀਆ ਹੀ ਕਰਦੀ ਹਾਂ ਕਿ ਬਹੁਤ ਸਪੋਰਟ ਕਰਦੇ ਹੋ। ਬਸ ਥੋੜਾ ਜਿਹਾ ਸਪੋਰਟ ਹੋਰ ਕਰ ਦਿਆ ਕਰੋ ਕਿ ਲਾਈਕ ਜ਼ਰੂਰ ਕਰਿਆ ਕਰੋ ਤੇ ਇੱਕ ਕਮੈਂਟ ਜ਼ਰੂਰ ਲਿਖਿਆ ਕਰੋ। ਲਾਈਕ ਕਮੈਂਟ ਤਾਂ ਬਿਲਕੁਲ ਹੀ ਨਹੀਂ ਆਉਂਦੇ ਹੈਗੇ, ਸਮਝ ਹੀ ਨਹੀਂ ਆਉਂਦੀ ਕਿ ਮੇਰਾ ਵੀਡੀਓ ਕੌਣ ਦੇਖ ਰਿਹਾ, ਕੌਣ। ਬਹੁਤ ਸਾਰੀਆਂ ਭੈਣਾਂ ਪਹਿਲਾਂ ਕਮੈਂਟ ਵੀ ਕਰਦੀਆਂ ਸੀ, ਹੁਣ ਸਮਝ ਨਹੀਂ ਆਉਂਦੀ। ਤੇ ਲਓ ਜੀ, ਆਹ ਦੇਖੋ ਜੀ, ਸਬਜ਼ੀ ਬਣ ਕੇ ਹੋ ਗਈ ਤਿਆਰ, ਠੀਕ ਹੈ। ਜਿਹੜੀਆਂ ਭੈਣਾਂ ਘੀਆ ਦੇ ਛਿਲਕੇ ਸੁੱਟਦੀਆਂ, ਹੁਣ ਬਿਲਕੁਲ ਨਾ ਸੁੱਟਿਓ, ਠੀਕ ਹੈ। ਤੁਸੀਂ ਇਹਨੂੰ ਮਤਲਬ ਗ੍ਰਾਈਂਡ ਕਰਕੇ ਨਾ ਰੋਟੀ ਦੇ ਵਿੱਚ ਵੀ ਪਾ ਸਕਦੀਆਂ, ਜ਼ਰੂਰੀ ਨਹੀਂ ਹੈਗਾ ਕਿ ਆਪਾਂ ਇਹਦੀ ਸਬਜ਼ੀ ਹੀ ਬਣਾਉਣੀ ਹੈ। ਬਾਕੀ ਸਬਜ਼ੀ ਇਹਦੀ ਸੱਚੀ ਬਹੁਤ ਟੇਸਟੀ ਬਣਦੀ ਹੈ। ਤੋਰੀ ਦੇ ਛਿਲਕਾ ਹੋਇਆ, ਘੀਆ ਦਾ ਛਿਲਕਾ ਹੋਇਆ, ਬਿਲਕੁਲ ਨਾ ਸੁੱਟਿਆ ਕਰੋ। ਤੁਸੀਂ ਇਸੇ ਤਰ੍ਹਾਂ ਮੇਰੇ ਵਾਂਗੂ ਜ਼ਰੂਰ ਛੋਟੇ ਛੋਟੇ ਆਲੂ ਕੱਟ ਕੇ, ਪਿਆਜ਼ ਪਾ ਕੇ ਬਿਲਕੁਲ ਸਿੰਪਲ ਤਰੀਕੇ ਦੇ ਨਾਲ ਤੜਕਾ ਲਾਓ ਤੇ ਇੱਦਾਂ ਹੀ ਬਣਾਓ। ਬਾਕੀ ਕਹਿੰਦੇ ਹੁੰਦੇ ਸੁਚੱਜੀਆਂ ਭੈਣਾਂ ਹੋਣ ਤੇ ਬਹੁਤ ਕੁਝ ਛਿਲਕੇ ਛੱਡੋ, ਹਰ ਚੀਜ਼ ਦਾ ਯੂਜ਼ ਕਰ ਸਕਦੀਆਂ ਨੇ। ਅੱਜ ਕੱਲ੍ਹ ਦੇ ਮਹਿੰਗਾਈ ਦੇ ਜ਼ਮਾਨੇ ਦੇ ਵਿੱਚ ਜਿੰਨਾ ਕੋਸ਼ਿਸ਼ ਹੋਵੇ ਬਚਤ ਵੀ ਕਰੋ ਤੇ ਆਪਣੇ ਘਰ ਨੂੰ ਵੀ ਸਾਂਭੋ। ਤੇ ਠੀਕ ਹੈ ਜੀ, ਬਾਕੀ ਤੁਹਾਡੇ ਅੱਗੇ ਰਿਕੁਐਸਟ ਕਰਦੀ ਹਾਂ ਜੀ, ਇੱਕ ਤਾਂ ਪਹਿਲਾਂ ਮੈਨੂੰ ਜ਼ਰੂਰ ਦੱਸਿਓ ਕਿ ਇਹ ਸਬਜ਼ੀ ਕਿਹਨੂੰ ਕਿਹਨੂੰ ਪਸੰਦ ਆਈ, ਕੌਣ ਕੌਣ ਬਣਾਉਂਦਾ ਹੁੰਦਾ, ਮੈਨੂੰ ਕਮੈਂਟਾਂ ਵਿੱਚ ਦੱਸਣਾ ਹੈ, ਜ਼ਰੂਰ ਲਿਖਣਾ ਤੁਸੀਂ ਕਮੈਂਟਾਂ ਵਿੱਚ। ਬਾਕੀ ਤੁਹਾਡੇ ਅੱਗੇ ਇਹੀ ਰਿਕੁਐਸਟ ਕਰੂੰਗੀ ਜੀ, ਵੀ ਤੁਹਾਨੂੰ ਤੁਹਾਡੇ ਪਿਆਰ ਸਪੋਰਟ ਦੀ ਬਹੁਤ ਜ਼ਰੂਰਤ ਹੈ। ਬਾਕੀ ਹਰਜਿੰਦਰ ਰਾਜੇ ਨੂੰ, ਉਹਨੂੰ ਬੱਚੇ ਨੂੰ ਤੁਸੀਂ ਸਪੋਰਟ ਕਰੋ ਵੱਧ ਤੋਂ ਵੱਧ। ਬਹੁਤ ਸਾਰਿਆਂ ਦਾ ਪਿਆਰ ਮਿਲਦਾ, ਜ਼ਰੂਰੀ ਨਹੀਂ ਕਿ ਪੰਜਾਬੀ ਭਾਈ, ਹਰ ਧਰਮ ਦਾ ਇਨਸਾਨ ਉਹਦੇ ਨਾਲ ਖੜਿਆ ਹੈ, ਠੀਕ ਹੈ, ਇਦਾਂ ਹੀ ਖੜੇ ਰਹਿਣਾ ਹੈ। ਕਹਿੰਦੇ ਹੁੰਦੇ ਕਿਸੇ ਦੀ ਸਪੋਰਟ ਤੋਂ ਬਿਨਾਂ ਆਪਾਂ ਚੱਲ ਨਹੀਂ ਸਕਦੇ, ਕਿਸੇ ਦੀ ਸਪੋਰਟ ਤੋਂ ਬਿਨਾਂ ਆਪਾਂ ਕੋਈ ਕੰਮ ਨਹੀਂ ਕਰ ਸਕਦੇ, ਹਨਾ? ਆਪਾਂ ਨੂੰ ਹਰ ਇੱਕ ਬੰਦੇ ਦੀ ਸਾਥ ਦੀ ਜ਼ਰੂਰਤ ਹੈ। ਇਸ ਕਰਕੇ ਇਸੇ ਤਰ੍ਹਾਂ ਹੀ ਮੈਂ ਤਾਂ ਕਹਿੰਦੀ ਹਾਂ ਸਾਰੇ ਹਰ ਇੱਕ ਧਰਮ ਦਾ ਬੰਦਾ ਇੱਕ ਦੂਜੇ ਨਾਲ ਸਪੋਰਟ ਵੀ ਕਰੋ, ਪਿਆਰ ਵੀ ਕਰੋ, ਪਿਆਰ ਮੁਹੱਬਤ ਦੇ ਨਾਲ ਵੀ ਰਹੋ ਤੇ ਜਿੰਨਾ ਹੋ ਸਕੇ ਕਿਸੇ ਨੂੰ ਆਪਣੇ ਤੋਂ ਮਤਲਬ ਜੇ ਜ਼ਰੂਰਤ ਹੈ ਨਾ ਤੇ ਉਹਦੇ ਨਾਲ ਹਰ ਪਲ ਖੜੋ, ਠੀਕ ਹੈ? ਕਿਉਂਕਿ ਇਹਨਾਂ ਚੀਜ਼ਾਂ ਦੀ ਹਰ ਇਨਸਾਨ ਨੂੰ ਖੜੀਏ, ਪਤਾ ਨਹੀਂ ਹੁੰਦਾ ਕਿਹੜੇ ਵੇਲੇ ਕਿਹਨੂੰ ਕਿਹਦੀ ਜ਼ਰੂਰਤ ਪੈ ਜਾਵੇ, ਸਾਨੂੰ ਨਹੀਂ ਪਤਾ ਸਾਨੂੰ ਕਿਹਦੀ ਜ਼ਰੂਰਤ ਪੈ ਜਾਵੇ। ਰੱਬ ਨਾ ਕਰੇ ਕਿਸੇ ਤੇ ਕੋਈ ਮੁਸੀਬਤ ਆਵੇ। ਜਿਵੇਂ ਅੱਜ ਕੱਲ ਦਾ ਦੌਰ ਚੱਲ ਰਿਹਾ ਨਾ ਜੀ, ਅੱਜ ਕੱਲ ਦਾ ਮਾਹੌਲ ਚੱਲ ਰਿਹਾ, ਇਸ ਮਾਹੌਲ ਦੇ ਨਾਲ ਤਾਂ ਮੈਂ ਤੁਹਾਡੇ ਅੱਗੇ ਇਹੀ ਹੱਥ ਜੋੜੂੰਗੀ ਕਿ ਹਰ ਇੱਕ ਦੇ ਬੰਦੇ ਨਾਲ ਖੜਨਾ, ਕਿਸੇ ਦੇ ਨਾਲ ਕੋਈ ਭੇਦਭਾਵ ਨਾ ਰੱਖੋ, ਕੋਈ ਵੀ ਵਿਤਕਰਾ ਨਾ ਕਰੋ, ਬਸ ਇਹੀ ਕਹੂੰਗੀ ਮੈਂ ਤਾਂ ਸਾਰਿਆਂ ਨੂੰ, ਠੀਕ ਹੈ ਜੀ। ਬਾਕੀ ਮਿਲਦੀ ਹਾਂ ਜੀ ਕੱਲ ਤੁਹਾਨੂੰ ਨਵੇਂ ਵਲੌਗ ਵਿੱਚ। ਤੇ ਇੱਕ ਚੀਜ਼ ਮੈਂ ਜਾਂਦੇ ਜਾਂਦੇ ਤੁਹਾਨੂੰ ਦਿਖਾ ਦਿੰਦੀ ਹਾਂ ਕਿ ਅੱਜ ਦਿਖਾਨੀ ਹਾਂ ਕਿ ਆ ਪੁੱਛਦੀ ਹਾਂ ਕਿ ਮਿੱਠੇ ਰੋਟ ਕਈ ਬਣਾਉਂਦੇ ਆ ਅੱਜ ਕੱਲ, ਗਜਰੋਟੇ ਬੋਲਦੇ ਆ ਜਿਨ੍ਹਾਂ ਨੂੰ, ਸਾਡੇ ਇੱਥੇ ਬਹੁਤ ਭੈਣਾਂ ਬਣਾਉਂਦੀਆਂ ਨੇ ਤੇ ਬਹੁਤ ਵਧੀਆ ਵੀ ਹੁੰਦੇ, ਪਰ ਸਾਡੇ ਘਰ ਨਹੀਂ ਬਣਦੇ ਜੀ। ਉਹ ਧਾਗਾ ਬੰਨ੍ਹਦੇ ਆ ਨਾ ਸੂਤਰ ਦਾ, ਧਾਗਾ ਬੰਨ੍ਹ ਕੇ ਫਿਰ ਉਹਨੂੰ ਖੋਲਦੀਆਂ ਜਦੋਂ ਤੇ ਉਦੋਂ ਮਿੱਠੇ ਗਜਰੋਟੇ ਬਣਾਉਂਦੀਆਂ ਨੇ, ਆਪਣੇ ਆਦਮੀ ਨੂੰ ਨਹੀਂ ਦਿਖਾਉਂਦੀਆਂ ਹੈਗੀਆਂ। ਕਿੰਨਾ ਕਿੰਨਾ ਦੇ ਰਿਵਾਜ, ਇਹ ਵੀ ਮੈਨੂੰ ਕਮੈਂਟਾਂ ਵਿੱਚ ਦੱਸਿਓ, ਠੀਕ ਹੈ? ਜਿਹੜੇ ਜਿਹੜੀਆਂ ਭੈਣ ਭਰਾਵਾਂ ਦਾ ਮੈਨੂੰ ਬਹੁਤ ਸਾਰਾ ਪਿਆਰ ਮਿਲਦਾ, ਬਹੁਤ ਸਾਰਾ ਸ਼ੁਕਰੀਆ, ਬਹੁਤ ਸਾਰਾ ਸਾਥ ਦਿੰਦੇ ਹੋ ਤੁਸੀਂ, ਇਦਾਂ ਹੀ ਆਪਣਾ ਪਿਆਰ ਤੇ ਸਪੋਰਟ ਬਣਾਏ। ਤੇ ਲਓ ਜੀ, ਇੱਕ ਨਾ ਮੈਨੂੰ ਗੁਰਨਾਮ ਆਈਡੀ ਤੋਂ ਸਿਸਟਰ ਦਾ ਕਮੈਂਟ ਆਇਆ ਸੀਗਾ ਕਿ ਕਹਿ ਰਹੇ ਸੀ ਕਿ ਤੁਹਾਡੇ ਨਾ ਕਈ ਵਾਰੀ ਲਿਖਿਆ ਮਤਲਬ ਪੰਜਾਬੀ ਦੇ ਵਿੱਚ ਨਹੀਂ, ਇੰਗਲਿਸ਼ ਵਿੱਚ ਬੋਲਿਆ ਜਾਂਦਾ। ਆਹ ਦੇਖੋ ਸਿਸਟਰ, ਜਿਵੇਂ ਹੀ ਤੁਸੀਂ ਵੀਡੀਓ ਨੂੰ ਓਪਨ ਕਰਦੇ ਹੋ ਹਨਾ, ਐਦਾਂ ਤੁਸੀਂ ਟੱਚ ਕਰਨਾ ਹੈ ਤੇ ਆਹ ਸਾਈਡ ਤੇ ਨਾ ਆਹ ਆ ਰਿਹਾ ਗੋਲ ਗੋਲ ਜਿਹਾ, ਇਹਨੂੰ ਤੁਸੀਂ ਟੱਚ ਕਰੋਗੇ, ਠੀਕ ਹੈ ਜੀ। ਜਿੱਦਾਂ ਹੀ ਟੱਚ ਕਰਦੇ ਹੋ ਤੇ ਇੱਥੇ ਆ ਜਾਏਗਾ, ਇਹ ਆਟੋ ਟਰੈਕ ਆਂਦਾ। ਜਿਵੇਂ ਹੁਣ ਮੇਰਾ ਨਹੀਂ ਹੈ ਤੇ ਮੇਰਾ ਨਹੀਂ ਆ ਰਿਹਾ, ਮੇਰਾ ਪੰਜਾਬੀ ਆਂਦਾ। ਇੱਥੇ ਨਾ ਚੌਥੇ ਨੰਬਰ ਤੇ ਲੁਕੇ ਜਿਵੇਂ ਆਂਦਾ ਨਾ ਤੇ ਆਟੋ ਟਰੈਕ ਆਏਗਾ, ਠੀਕ ਹੈ ਜੀ। ਇਹਨੂੰ ਟੱਚ ਕਰਨ ਦੇ ਨਾਲ ਜਦੇ ਆਏਗਾ ਤੇ ਮੇਰਾ ਨਹੀਂ ਆ ਰਿਹਾ ਕਿਉਂਕਿ ਮੇਰੀ ਪੰਜਾਬੀ ਭਾਸ਼ਾ 'ਚ ਆ ਰਹੀ ਹੈ। ਜਿਨ੍ਹਾਂ ਦੀ ਇੰਗਲਿਸ਼ ਭਾਸ਼ਾ 'ਚ ਆਂਦੇ, ਭਾਸ਼ਾ ਵਿੱਚ ਆ ਰਿਹਾ ਨਾ, ਤੇ ਉਹ ਤੁਸੀਂ ਉਹਨੂੰ ਪੰਜਾਬੀ ਦੇ ਵਿੱਚ ਕਰ ਸਕਦੇ ਹੋ, ਠੀਕ ਹੈ ਜੀ। ਆ ਦੇਖੋ ਜਿੱਦਾਂ ਆ ਰਿਹਾ ਨਾ, ਹੁਣ ਮੇਰਾ ਨਹੀਂ ਆ ਰਿਹਾ ਹੈਗਾ ਤੇ ਇੱਥੇ ਆਟੋ ਟਰੈਕ ਆਂਦਾ, ਉਹਦੇ 'ਚ ਲੈਂਗੁਏਜ ਵੀ ਆਂਦੀ ਹੈ, ਤੁਸੀਂ ਪੰਜਾਬੀ 'ਚ ਇਦਾਂ ਹੀ ਲੈਂਗੁਏਜ ਕਰ ਸਕਦੇ ਹੋ ਤੇ ਕੋਈ ਔਖਾ ਨਹੀਂ ਹੈਗਾ। ਮੇਰਾ ਤੇ ਫਿਲਹਾਲ ਦੇ ਲਈ ਮੈਂ ਠੀਕ ਕਰ ਦਿੱਤਾ ਵੈਸੇ ਤਾਂ, ਕਿਉਂਕਿ ਇੰਗਲਿਸ਼ ਬੜੇ ਦਿਨਾਂ ਤੋਂ ਆ ਰਹੀ ਸੀ। ਫਿਰ ਮੈਨੂੰ ਗੁਰਨਾਮ ਆਈਡੀ ਤੋਂ ਇੱਕ ਸਿਸਟਰ ਦਾ ਕਮੈਂਟ ਸੀ, ਮੈਂ ਕਿਹਾ ਚਲੋ ਮੈਂ ਦਿਖਾ ਦੇਵਾਂ ਤੁਹਾਨੂੰ। ਤੇ ਅੱਜ ਦੀ ਵੀਡੀਓ ਮੈਂ ਦੇਖ ਰਹੀ ਸੀਗੀ ਤੇ ਮੈਂ ਤੁਹਾਡੇ ਨਾਲ ਮੈਂ ਕਿਹਾ ਚਲੋ ਇਹ ਵੀ ਸ਼ੇਅਰ ਕਰਦਾਂ ਕਿ ਉੱਥੋਂ ਦੀ ਤੁਸੀਂ ਲੈਂਗੁਏਜ ਆਂਦੀ ਏ, ਲੈਂਗੁਏਜ ਤੋਂ ਤੁਸੀਂ ਚੇਂਜ ਕਰ ਸਕਦੇ ਹੋ ਪੰਜਾਬੀ ਤੇ ਕਲਿੱਕ ਕਰੋਗੇ ਤੇ ਪੰਜਾਬੀ ਭਾਸ਼ਾ ਹੋ ਜਾਏਗੀ, ਠੀਕ ਹੈ ਜੀ। ਬਾਕੀ ਮੈਂ ਕੋਸ਼ਿਸ਼ ਤੇ ਕੀਤੀ ਹੈ ਕਿ ਠੀਕ ਹੋ ਜਾਵੇ ਭਾਸ਼ਾ, ਦੇਖਦੀ ਹਾਂ ਜੇ ਤੁਹਾਨੂੰ ਲੱਗਦਾ ਇੰਗਲਿਸ਼ ਆਂਦੀ ਹੈ ਤੇ ਤੁਸੀਂ ਇਹਨੂੰ ਚੇਂਜ ਕਰ ਸਕਦੇ ਹੋ, ਠੀਕ ਹੈ ਜੀ। ਰੱਖਿਓ ਤੇ ਹਰਜਿੰਦਰ ਬੱਚੇ ਲਈ ਬਾਰ-ਬਾਰ ਇਹੀ ਅਰਦਾਸ ਕਰੂੰਗੀ, ਆਪਣੀ ਦੁਨੀਆ ਤੇ ਜਿਹੜਾ ਕਹਿਰ ਮੱਚ ਰਿਹਾ, ਇਹਦੇ ਲਈ ਵੀ ਇਹੀ ਅਰਦਾਸ ਕਰਾਂਗੀ ਕਿ ਵਾਹਿਗੁਰੂ ਸਭ ਹਰ ਜਗ੍ਹਾ ਸੁੱਖ ਸ਼ਾਂਤੀ ਰਵੇ ਤੇ ਉਹ ਬੱਚਾ ਆਪਣੇ ਮਾਂ ਪਿਓ ਦੇ ਕੋਲ, ਮਾਂ ਕੋਲ ਵਾਪਸ ਆ ਜਾਏ। ਪਾਪਾ ਉਹਦੇ ਹੈਗੇ ਨਹੀਂਗੇ, ਆਪਣੀ ਮਾਂ ਕੋਲ ਵਾਪਸ ਆ ਜਾਵੇ। ਕਹਿੰਦੇ ਨਾ ਤਰਨ ਤਾਰਨ ਦਾ ਰਹਿਣ ਵਾਲਾ ਹੈ ਤੇ ਇਸ ਕਰਕੇ ਸਾਨੂੰ ਬਹੁਤ ਦੁੱਖ ਆਉਂਦਾ ਹੈ। ਬਾਕੀ ਮਿਲਦੀ ਹਾਂ ਜੀ ਕੱਲ ਤੁਹਾਨੂੰ ਨਵੇਂ ਵਲੌਗ ਵਿੱਚ, ਪਿਆਰੇ ਜਿਹੇ ਨਵੇਂ ਵਲੌਗ ਦੇ ਨਾਲ, ਨਵੀਂ ਕੋਈ ਰੈਸਿਪੀ ਜਾਂ ਕੋਈ ਘਰ ਦਾ ਜੋ ਵੀ ਗੱਲ ਹੋਏਗੀ। ਇਸੇ ਤਰ੍ਹਾਂ ਆਪਣਾ ਪਿਆਰ ਤੇ ਸਪੋਰਟ ਬਣਾਏ ਰੱਖਿਓ। ਸਾਰੇ ਜਣੇ ਅਰਦਾਸ ਵੀ ਕਰਿਓ ਤੇ ਜਿੰਨਾ ਹੋ ਸਕੇ ਜਿਹੜੇ ਜਿਹੜੇ ਪਾਠ ਕਰਦੇ ਇੱਕ ਇੱਕ ਉਸਦੇ ਨਾਮ ਦਾ ਤੇ ਆਪਣੇ ਜਿਹੜੀਆਂ ਕਹਿਰ ਮਚਿਆ ਪਿਆ ਦੁਨੀਆ ਤੇ ਉਹਦੇ ਨਾਮ ਦਾ ਪਾਠ ਜ਼ਰੂਰ ਕਰਿਆ ਕਰੋ। ਕਹਿੰਦੇ ਪਾਠ ਦੇ ਵਿੱਚ ਇੰਨੀ ਸ਼ਕਤੀ ਹੁੰਦੀ ਹੈ ਕਿ ਬੰਦਾ ਪਰਮਾਤਮਾ ਦੇ ਨਾਲ ਜੁੜ ਕੇ ਨਾ ਤੇ ਬਹੁਤ ਸਾਰੀਆਂ ਕਸ਼ਟੀਆਂ ਕੱਟ ਜਾਂਦੀਆਂ ਸਾਡੀਆਂ, ਠੀਕ ਹੈ। ਬਾਕੀ ਮਿਲਦੀ ਹੈ, ਸਤਿ ਸ਼੍ਰੀ ਅਕਾਲ ਜੀ। ਪਿਆਰੇ ਪਿਆਰੇ ਲਾਈਕ, ਕਮੈਂਟ, ਸ਼ੇਅਰ ਕਰਿਓ, ਵੱਧ ਤੋਂ ਵੱਧ ਮੇਰੀ ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਪਿਆਰ ਦਿਆ ਕਰੋ, ਇੱਦਾਂ ਹੀ ਸਪੋਰਟ ਬਣਾਏ ਰੱਖਿਆ ਕਰੋ ਤੇ ਕਮੈਂਟ ਜ਼ਰੂਰ ਕਰਿਓ। ਸਤਿ ਸ਼੍ਰੀ ਅਕਾਲ।